ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੀ ਸਾਰੇ ਵੀਰਾਂ ਦਾ? ਤੇ ਅੱਜ ਆਪਾਂ ਤੁਹਾਨੂੰ ਦੇਸੀ ਪੋਲਟਰੀ ਫਾਰਮ ਦੇ ਬਾਰੇ ਕੋਈ ਜਾਣਕਾਰੀ ਦਵਾਂਗੇ। ਤੇ ਆਪਣਾ YouTube page follow ਕਰ ਲਓ, Instagram I D follow ਕਰ ਲਓ, ਭਿੰਡਰ ਮਾਡਲ ਮੇਕਰ ਤੇ ਹਰਮਨ ਪੋਲਟਰੀ ਫਾਰਮ ਨੂੰ ਜ਼ਰੂਰ ਫੋਲੋ ਕਰਿਓ, ਤੁਹਾਨੂੰ ਉੱਥੇ ਮਿਲਣਗੀਆਂ ਜਾਣਕਾਰੀਆਂ। ਠੀਕ ਜੀ। ਤੇ ਬਾਕੀ ਆਪਾਂ ਕੁਝ ਦੇਰ ਬਾਅਦ ਇਹ ਚੈਨਲ ਦਾ ਵੀ ਨਾਂ ਚੇਂਜ ਕਰ ਦਾਂਗੇ, ਕਿਉਂਕਿ ਆਪਣੀਆਂ ਦੇਸੀ ਮੁਰਗੀਆਂ ਰਿਲੇਟਡ ਵੀਡੀਓ ਇਸ ਚੈਨਲ ਤੇ ਆਉਣ ਕਰਨਗੀਆਂ। ਠੀਕ ਆ ਜੀ, ਦੋ ਦੋ ਚੈਨਲ ਨਹੀਂ ਬਣ ਜਾਂਦੇ। ਤੇ ਬਾਕੀ ਤੁਹਾਨੂੰ ਗੱਲ ਦੱਸ ਦਈਏ, ਦੇਸੀ ਪੋਲਟਰੀ ਫਾਰਮ ਜਿਹੜੇ ਵੀਰ ਨੇ ਵੀ ਸ਼ੁਰੂ ਕਰਨਾ, ਘੱਟ ਤੋਂ ਹੀ ਸ਼ੁਰੂ ਕਰੇ। ਠੀਕ ਹੈ ਜੀ। ਤੇ ਜਿਹੜਾ ਵੀਰ ਘੱਟ ਤੋਂ ਸ਼ੁਰੂ ਕਰੂਗਾ, ਉਹੀ ਵਾਧੇ ਵੱਲ ਜਾ ਸਕਦਾ ਆ। ਸਾਡੇ ਕੋਲ ਆਰ ਆਈ ਆਰ ਮੁਰਗੀਆਂ ਦੇ ਵਿੱਚ ਕੁਝ ਕੁ ਡਬਲ ਐਫ ਜੀ ਆ। ਇਹ ਤੇਰਾਂ ਬਾਈ ਪੰਦਰਾਂ ਦਾ ਕਮਰਾ ਆ ਜਿਹਦੇ ਵਿੱਚ ਰਹਿ ਰਹੇ ਆ। ਉੱਤੋਂ ਥੋੜੀ ਜਿਹੀ ਛੱਤ ਵਾ, ਤਿੰਨ ਚਾਰ ਫੁੱਟ ਉੱਚਾ ਹੈਗਾ ਜਿਹਦੇ ਵਿੱਚ ਇਹ ਰਹਿ ਰਹੇ। ਬਹੁਤ ਵਧੀਆ ਗਰੋਥ ਕਰ ਰਹੇ ਇਹਦੇ ਵਿੱਚ ਰਹਿ ਕੇ। ਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਠੀਕ ਆ ਜੀ। ਤੇ ਬਾਕੀ ਹੁਣ ਆਪਾਂ ਤੁਹਾਨੂੰ ਟਰੈਕਟਰ ਵਿਖਾਲ ਦਿੰਦੇ ਹਾਂ ਆਪਣਾ। ਧੰਨਵਾਦ। ਬਾਕੀ ਮਿੱਤਰੋ, ਆ ਰਿਹਾ ਆਪਣਾ ਜੌਂਡੀਅਰ ਟਰੈਕਟਰ, ਤੇ ਆਪਾਂ ਕੋਸ਼ਿਸ਼ ਕਰਾਂਗੇ ਹੋਰ ਵੀ ਮਾਡਲ ਤਿਆਰ ਕਰਨ ਦੀ, ਬਸ ਤੁਸੀਂ ਸਪੋਰਟ ਕਰਦੇ ਰਹੋ। ਤੇ ਬਾਕੀ ਆਹ ਟਰੈਕਟਰ ਆਪਣਾ, Insta I D, YouTube I D, page ਸਾਰੇ ਫੋਲੋ ਕਰ ਲਓ। ਧੰਨਵਾਦ ਜੀ, thank you. ਮਿਲਦੇ ਹਾਂ ਅਗਲੀ ਵੀਡੀਓ ਨਾਲ।